ਮਿੰਨੀ ਸੈਕਟਰੀਏਟ ਦੀ ਮੁੱਖ ਦਰਵਾਜ਼ੇ ਦੇ ਨਾਲ ਲੱਗਦੀ lift ਨੰਬਰ 1 ਵਿੱਚ ਅੱਜ ਉਸ ਵੇਲੇ ਅਜੀਬੋ-ਗਰੀਬ ਮਾਹੌਲ ਹੋ ਗਿਆ, ਜਦੋਂ lift ਵਿੱਚ ਹੀ ਚੜ੍ਹੇ ਦੋ ਵਕੀਲਾਂ ਸਮੇਤ 10 ਵਿਅਕਤੀ ਫਸ ਗਏ।
ਦਾ ਕੀ ਸੀਗਾ ਇਹਦਾ?
ਮੈਂ ਗਰਾਊਂਡ ਫਲੋਰ ਤੋਂ ਬੈਠਾ, ਮੈਂ ਕੰਜ਼ਿਊਮਰ ਕੋਰਟ 'ਚ ਜਾਣਾ ਸੀਗਾ ਅਤੇ ਵਿੱਚ ਮੇਰੇ ਨਾਲ ਹੋਰ ਵੀ ਜਿੰਨੇ ਵੀ ਕਪੈਸਿਟੀ ਹੈਗੀ ਆ, ਸਾਡੇ ਐਡਵੋਕੇਟ ਗਗਨਦੀਪ ਸੈਣੀ ਜੀ ਜਿਹੜੇ ਹੈਂਡੀਕੈਪਟ ਹੈਗੇ ਆ, ਉਹ ਵੀ ਮੇਰੇ ਨਾਲ ਸੀਗੇ ਅਤੇ ਨਾਲ ਹੋਰ ਵੀ ਇੱਦਾਂ ਦੇ ਸੀਗੇ, ਕੁਛ ਇੰਪਲੋਈਜ਼ ਵੀ ਹੈਗੇ ਸੀਗੇ। ਅਤੇ ਮੈਂ ਫੋਰਥ ਫਲੋਰ 'ਤੇ ਜਾਣਾ ਸੀਗਾ ਅਤੇ ਹਰ ਫਲੋਰ 'ਤੇ lift ਜਿਹੜੀ ਆ ਰੁਕੀ ਹੈ, ਬਟ ਖੁੱਲ੍ਹਦੀ ਨਹੀਂ ਸੀ। ਥੋੜ੍ਹੀ ਜਿਹੀ ਖੁੱਲ੍ਹਦੀ ਸੀ, ਉਹ ਤੋਂ ਬਾਅਦ ਫਿਰ ਬੰਦ ਹੁੰਦੀ ਸੀ। ਅਤੇ ਬੜੇ ਮੁਸ਼ਕਿਲ ਨਾਲ ਅਸੀਂ ਜਾ ਕੇ ਫਿਫਥ ਫਲੋਰ ਦੇ ਉੱਪਰ, ਯਾਨੀ ਚੌਥੀ ਮੰਜ਼ਿਲ 'ਤੇ, ਕੁਛ ਬੰਦਿਆਂ ਨੇ ਜ਼ੋਰ ਜ਼ੂਰ ਲਾ ਕੇ ਵਿੱਚੋਂ ਬੜੇ ਔਖੇ ਹੋ ਕੇ ਕੱਢਿਆ।
ਤੇ ਚੌਥੀ ਮੰਜ਼ਿਲ ਤੇ ਫਿਰ ਖੁੱਲ ਗਏ ਸੀਗੇ ਇਹ?
ਨਹੀਂ ਖੁੱਲੀ ਨਹੀਂ, ਉੱਥੇ ਵੀ ਜਿਹੜਾ ਆ ਯਾਨੀ 1 ਫੁੱਟ ਖੁੱਲੀ ਸੀ।
ਹਾਂਜੀ।
ਤੇ ਉਸ ਤੋਂ ਬਾਅਦ ਉਹ ਖੁੱਲੀ ਨਹੀਂ, ਫਿਰ ਧੱਕਾ ਧੁੱਕਾ ਲਾ ਕੇ ਇੱਕ ਇੱਕ ਕਰਕੇ ਸਾਰੇ ਨਿਕਲੇ। ਵਿੱਚ ਇੱਕ ਲੇਡੀ ਵੀ ਬਜ਼ੁਰਗ ਸੀ ਤੇ ਸਿਆਣੇ ਬੰਦੇ ਵੀ ਸੀਗੇ।
ਕਿੰਨੇ ਕਿੰਨੇ ਕੁ ਲੋਕ ਸੀਗੇ lift ਦੇ ਵਿੱਚ ਉਸ ਵੇਲੇ?
lift ਜਿੰਨੀ ਇਹਦੀ ਕਪੈਸਿਟੀ ਹੈਗੀ ਆ।
ਫੁੱਲ ਹੋਈ ਹੋਈ ਸੀ ਜਾਣੀ 8-10 ਬੰਦੇ ਸੀਗੇ?
ਹਾਂ, 8-9 ਬੰਦੇ ਸੀਗੇ, ਅੱਠ ਬੰਦੇ ਹੋਣਗੇ।
ਠੀਕ ਹੈ।
ਤੇ ਬੜੇ ਉਸ ਵੇਲੇ ਤਾਂ ਬੜੀ ਟ੍ਰੈਜਡੀ ਆ, ਉਧਰੋਂ ਕੋਰਟ 'ਚ ਆਵਾਜ਼ ਪੈ ਰਹੀ ਆ, ਉਧਰੋਂ ਸਾਡੇ ਲਈ।
ਐਡਵੋਕੇਟ ਨਾਲ ਹੀ ਇਹਨਾਂ ਦੇ ਹਾਜ਼ਰ ਸੀਗਾ lift ਦੇ ਵਿੱਚ। ਉਸ ਵੇਲੇ ਬੜੀ ਮੁਸ਼ਕਲ ਦੇ ਨਾਲ ਅਸੀਂ ਬਾਹਰ ਨਿਕਲੇ ਆ। ਇਹ lift ਖਰਾਬ ਹੋਈ ਨੂੰ 3 ਤੋਂ 4 ਮਹੀਨੇ ਹੋ ਗਏ, ਇਹਦਾ ਹਾਲ ਇਹੀ ਹੈ ਤੇ ਇਹਦਾ ਕੋਈ ਵੀ ਸੁਧਾਈ ਨਹੀਂ ਕਰ ਰਿਹਾ। ਪ੍ਰਸ਼ਾਸਨ ਨੂੰ ਵੀ ਕਹਿ ਕੇ ਦੇਖਿਆ, ਪਰ ਕੋਈ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਇਹ ਆਮ ਲੋਕਾਂ ਦੀ, public ਦੀ ਇਹ ਡਿਮਾਂਡ ਹੈਗੀ ਆ। ਮੇਰੇ ਵਰਗੇ ਹੈਂਡੀਕੈਪਡ ਹੋਰ ਵੀ ਇੱਥੇ ਕਈ ਆਉਂਦੇ ਆ, ਜਿਨ੍ਹਾਂ ਦੀ ਇਹ ਨੈਸੈਸਿਟੀ ਹੈਗੀ ਆ, ਜ਼ਰੂਰੀ ਆ, ਜਿਨ੍ਹਾਂ ਨੇ ਆਪਣਾ ਨਹੀਂ ਤੁਰ ਸਕਦੇ। ਜੇ ਇਹਨੂੰ ਠੀਕ ਕਰਾਉਣ ਦੀ ਮੇਰੀ ਰਿਕੁਐਸਟ ਹੈ ਪ੍ਰਸ਼ਾਸਨ ਨੂੰ ਕਿ ਇਹਨੂੰ ਜਲਦੀ ਤੋਂ ਜਲਦੀ ਕਰਾ ਦੇਣ ਤਾਂ ਕਿ
ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਹ ਹਰ lift ਦੇ ਵਿੱਚ ਇੱਕ ਉਹਦਾ ਆਪਰੇਟਰ ਹੋਣਾ ਚਾਹੀਦਾ, ਜਿਹੜਾ ਵੈਲ ਸਕਿਲਡ ਹੋਣਾ ਚਾਹੀਦਾ ਆ। ਪ੍ਰਸ਼ਾਸਨ ਜੇ ਇਹ ਫੈਸਿਲਿਟੀ ਦੇ ਰਿਹਾ ਆ ਤੇ ਥੋੜ੍ਹੀ ਜਿਹੀ ਇਹਦੀ ਹੋਰ ਫਿਕਰ ਕਰੇ ਕਿ ਹਰ lift ਦੇ ਵਿੱਚ ਇੱਕ ਆਪਰੇਟਰ ਵੀ ਹੋਵੇ।
ਕਿਉਂਕਿ ਆਮ ਲੋਕਾਂ ਨੂੰ ਜਿਹੜਾ ਨਹੀਂ ਇਹਦੀ ਜਾਣਕਾਰੀ, ਕੋਈ ਪਿੰਡਾਂ ਤੋਂ ਆਉਂਦੇ ਲੋਕ।
ਬੇਸ਼ੱਕ ਆਮ ਲੋਕਾਂ ਨੂੰ ਵੀ ਆ, ਖਾਸ ਲੋਕਾਂ ਨੂੰ ਵੀ, ਸਾਡੇ ਵਰਗਿਆਂ ਨੂੰ ਨਹੀਂ ਪਤਾ ਵੀ ਇਹ ਕਿੱਦਾਂ ਆਪਰੇਟ।
ਕਈ ਹੈਲਦੀ ਪਰਸਨ ਆਉਂਦੇ ਆ, ਓਲਡ ਏਜ ਆਉਂਦੇ ਹੈਗੇ, ਉਹਨਾਂ ਲਈ।